ਅੱਜ ਮੈਂ ਨਾ ਛੇਤੀ ਛੇਤੀ ਨਾ ਸਬਜ਼ੀ ਬਣਾ ਕੇ ਤੇ ਆਟਾ ਊਟਾ ਗੁੰਨ ਕੇ ਰੱਖ ਲੈਣਾ ਵਾ, ਜਿਹੜਾ ਨਾ ਕੰਮ ਤੋਂ ਲੜਾਈ ਨਾ ਪਵੇ। ਰੋਜ਼ ਕਿਸੇ ਨਾ ਕਿਸੇ ਕੰਮ ਤੋਂ ਲੜਾਈ ਪੈ ਜਾਂਦੀ ਆ। ਚੱਲ ਰੋਟੀ ਪਾਣੀ ਜਲਦੀ ਬਣਿਆ ਹੋਊਗਾ ਤੇ ਆਪੇ ਸੁੱਖ ਸ਼ਾਂਤੀ ਤੇ ਰਹੂਗੀ ਨਾ। ਸਾਡਾ ਘਰ ਤੇ ਜੰਗ ਦਾ ਨਾ ਮੈਦਾਨ ਹੀ ਬਣਿਆ ਹੁੰਦਾ ਵਾ। ਕਰਕੇ ਮੈਂ ਸਬਜ਼ੀ ਬਣਾ ਕੇ ਨਾ ਤੇ ਆਟਾ ਗੁੰਨ ਕੇ ਰੱਖ ਲੈਣਾ ਵਾ ਤੇ ਫਿਰ ਮੈਂ ਕਾਪੀਆਂ ਚੈੱਕ ਕਰਨੀਆਂ ਵਾ। ਜੇ ਮੈਂ ਨਾ ਪਹਿਲਾਂ ਕਰਨ ਲੱਗ ਪਈ ਨਾ ਤੇ ਲੜਾਈ ਪੈ ਜਾਣੀ ਆ। ਨਾਲੇ ਫਿਰ ਮੈਂ ਨਾ ਕਾਪੀਆਂ 'ਚੋਂ ਚੈੱਕ ਕਰੂੰਗੀ, ਗੁਰੂਵਾਰ ਨੂੰ ਲਾਗੇ ਬਿਠਾ ਲੂੰਗੀ ਪੜ੍ਹਨ ਵਾਸਤੇ। ਜਿਉਂ ਸਕੂਲੋਂ ਆਉਂਦਾ ਕਿਸੇ ਨਾ ਕਿਸੇ ਪਾਸੇ ਨੂੰ ਨਿਕਲ ਜਾਂਦਾ, ਕਦੀ ਉਹ ਘਰ ਜਾ ਤੇ ਕਦੀ ਉਹ ਘਰ ਜਾ।
ਬੱਲੇ, ਅੱਜ ਬੜੇ ਟਾਈਮ ਨਾਲ ਹੀ।
ਟਾਈਮ ਨਾਲ ਕੀ ਕਰਨਾ ਵਾ?
ਹਾਂ।
ਮੈਂ ਕਿਹਾ ਵੀ ਰੋਜ਼ ਹੀ ਕਿਸੇ ਨਾ ਕਿਸੇ ਗੱਲ ਤੋਂ ਨਾ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ। ਚੰਗਾ ਮੈਂ ਕਿਹਾ ਮੈਂ ਪਹਿਲਾਂ ਕਰ ਲਵਾਂ ਤੇ ਫਿਰ ਮੈਂ ਕਾਪੀਆਂ ਚੈੱਕ ਕਰਨੀਆਂ, ਸਕੂਲੋਂ ਕਾਪੀਆਂ ਲਿਆਂਦੀਆਂ ਵਾ ਚੈੱਕ ਕਰਨ ਨੂੰ।
ਤੇ ਇਹੋ ਕੰਮ ਜੇ ਕੱਲ ਵੀ ਕਰਦੇ ਤੇ ਕੱਲ ਤੇਰੀ ਸਬ ਰੌਲਾ ਤਾਂ ਨਾ ਪੈਂਦਾ ਤੇਰੀ ਸਬਜ਼ੀ ਤੋਂ।
ਸਬਜ਼ੀ ਤੋਂ ਰੌਲਾ ਪੈਂਦਾ
ਆਹੋ, ਕੱਲ ਤੂੰ ਸਬਜ਼ੀ ਨਹੀਂ ਬਣਾ ਕੇ ਗਈ।
ਤੇ ਫਿਰ ਪਿੱਛੋਂ ਗੱਲਾਂ ਹੋਈਆਂ ਵਾ।
ਤੇ ਲੈ ਹੋਣੀਆਂ ਨਹੀਂ ਗੱਲਾਂ ਜਦੋਂ ਉੱਦਾਂ ਹੀ ਛੱਡ ਗਈ ਸਬਜ਼ੀ।
ਮੈਂ ਨਾ ਸਾ- ਸਾਰਾ ਕੁਛ ਚੀਰਿਆ ਸੀਗਾ, ਬ- ਮਿਰਚਾਂ ਤੱਕ ਰਗੜ ਕੇ ਰੱਖ ਕੇ ਗਈ ਸੀਗੀ। ਸਿਰਫ ਇਹ ਕਿ ਮੇਰੇ ਤੋਂ ਟਾਈਮ ਨਹੀਂ ਲੱਗਾ ਹੈਗਾ ਅ, ਤੜਕਾ ਲਾਉਣ ਦਾ। ਤੇ ਤੜ ਤੜਕਾ ਲਾਉਣ ਤੇ ਕਿਤੇ ਕਿੰਨਾ ਕੁ ਟਾਈਮ ਲੱਗ ਜਾਣਾ ਸੀਗਾ।
ਆਹੋ ਤੇ ਤੇ ਜੇ ਚੀਜ਼ਾਂ ਰਗੜ ਲਈਆਂ ਅਸੀਂ, ਚੀਰ ਲਈ ਸਬਜ਼ੀ ਤੇ ਤੜਕਾ ਵੀ ਲਾ ਜਾਂਦੀ। ਸਾਰਾ ਤਾਂ ਕੰਮ ਆਪੇ ਕਹਿੰਦੀ ਮੈਂ ਸਾਰਾ ਕੰਮ ਕਰ ਗਈ ਆ।
ਤੇ ਕਰਕੇ ਤੇ ਗਈ ਸੀਗੀ, ਪਰ ਉੱਥੇ ਇੱਕ ਸੈਕਿੰਡ ਵੀ ਲੇਟ ਹੋ ਜਾਈਏ ਤੇ ਗੇਟ ਬੰਦ ਹੋ ਜਾਂਦਾ ਵਾ। ਤੇ ਸਾਨੂੰ ਤਾਂ ਉਹਨਾਂ ਨੇ ਦਸ ਮਿੰਟ ਪਹਿਲਾਂ ਉਹਨੂੰ ਕਿਹਾ ਹੁੰਦਾ ਵਾ ਵੀ ਪਹਿਲਾਂ ਆਇਆ ਕਰੋ।
ਲੈ।
ਤੜਕਾ ਹੀ ਲਾਉਣ ਵਾਲਾ ਰਹਿ ਗਿਆ ਸੀ ਉਹ, ਜੇ ਮ- ਦੀਦੀ ਨੇ ਲਾ ਲਿਆ ਹੋਊਗਾ ਤੇ ਕੀ ਹਰਜ ਹੋ ਗਿਆ ਉਹ 'ਚ?
ਉਹ ਤਾਂ ਕਹਿੰਦੇ ਸਬਜ਼ੀ ਵੀ ਅਸੀਂ ਆਪ ਚੀਰੀ, ਸਾਰਾ ਕੁਝ ਕੀਤਾ।
ਸਾਰਾ ਕੁਛ ਮੈਂ ਚੀਰ ਕੇ ਗਈ ਸੀਗੀ, ਕੁਛ ਨਹੀਂ ਰਹਿੰਦਾ, ਸਿਰਫ ਇੱਕ ਤੜ ਕੜਾਹੀ ਰੱਖ ਕੇ ਤੇ ਤੜਕਾ ਲਾਉਣਾ ਸੀਗਾ।
ਤੇ ਥੋੜਾ ਜਿਹਾ ਪਹਿਲਾਂ ਉੱਠ ਪਿਆ ਕਰ।
ਹਾਏ, ਚਾਰ ਵਜੇ ਤੋਂ ਪਹਿਲਾਂ ਤਾਂ ਮੈਂ ਉੱਦਾਂ ਉੱਠਦੀ ਆ ਤੇ ਹੋਰ ਕਿੰਨਾ ਕੁ ਉੱਠ ਜਾ, ਫਿਰ ਮੈਂ ਰਾਤ ਨਾ ਸੋਇਆ ਕਰਾਂ। ਮੇਰੇ ਕੰਮ ਤਾਂ ਕਿਸੇ ਨੂੰ ਦਿਸਦੇ ਹੀ ਨਹੀਂ ਨਾ। ਮੈਂ ਤੇ ਅੱਗੇ ਕਹਿੰਦੀ ਹਾਂ ਵੀ ਮੇਰੇ ਦਿਸਦੇ ਹੀ ਨਹੀਂ ਕੰਮ ਕਿਸੇ ਨੂੰ ਵੀ। ਮੰਮੀ ਵੀ ਕੱਲ ਮੈਨੂੰ ਪਹਿਲਾਂ ਹੀ ਘੇਰ ਕੇ ਬਹਿ ਗਏ ਉੱਥੇ ਵੀ ਹਾਂ, ਆਪ ਉੱਠੇ ਨਹੀਂ ਸੀਗੇ ਤੇ ਜਦੋਂ ਮੈਂ ਕੰਮ ਕੁਮ ਕਰ ਲਿਆ, ਕਹਿੰਦੇ ਆਹ ਸਫਾਈ ਨਹੀਂ ਹੋਈ, ਉਹ ਨਹੀਂ ਹੋਈ, ਇੱਦਾਂ ਨਹੀਂ ਹੋਇਆ, ਇੱਦਾਂ ਨਹੀਂ ਹੋਇਆ, ਬਸ ਆਹੀ ਗੱਲਾਂ ਉਹਨਾਂ ਦੀਆਂ।
ਤੇ ਚੰਗੀ ਤਰ੍ਹਾਂ ਕਰ ਲਿਆ ਕਰ ਨਾ, ਡਈ ਹੁੰਦੀ ਵੀ ਚੰਗੀ ਤਰ੍ਹਾਂ ਕਰ ਲਿਆ ਕਰ।
ਤੇ ਚੰਗੀ ਤਰ੍ਹਾਂ ਹੀ ਕਰਦੀ ਆ। ਉੱਠੇ ਹੋਣ ਤਾਂ ਪਤਾ ਹੋਵੇ ਵੀ ਦੂਜਾ ਕਿੰਨੀ ਮਿਹਨਤ ਕਰਨ ਦਿਆ ਵਾ। ਜਿਨ੍ਹਾਂ ਦੇ ਸੁੱਤਿਆਂ ਸੁੱਤਿਆਂ ਕੰਮ ਹੋ ਜਾਣਾ, ਉਹਨਾਂ ਨੂੰ ਤਾਂ ਆਪੇ ਲੱਗਣਾ ਵਾ ਵੀ ਕੰਮ ਹੋਇਆ ਹੀ ਨਹੀਂ ਆ।
ਚੱਲ ਜਿੰਨਾ ਕੰਮ ਹੁੰਦਾ ਨਾ ਤੇਰੇ ਹਿੱਸੇ ਆਉਂਦਾ, ਆਪਣਾ ਕਰ ਜਿਆ ਕਰ ਕੰਮ। ਜ਼ਰੂਰ ਗੱਲਾਂ ਸੁਣਨੀਆਂ ਕਿਸੇ ਦੀਆਂ।
ਮੈਂ ਤਾਂ ਨਾ ਇਹਨਾਂ ਨੂੰ ਇਹੀ ਕਹਿਣਾ ਵੀ ਮੈਨੂੰ ਵੰਡ ਕੇ ਦੇ ਦਿਓ ਕੰਮ ਫਿਰ। ਆ ਵੀ ਮੇਰਾ ਕਿਸੇ ਗਿਣਤੀ ਮਿੰਤੀ 'ਚ ਹੀ ਨਹੀਂ ਕੰਮ ਆਉਂਦਾ ਹੈਗਾ।
ਤੇ ਅੱਗੇ ਵੀ
ਜਿਹੜਾ ਦਿਨੇ ਉੱਠ ਕੇ ਨਾ, ਮਤਲਬ ਸੱਤ ਅੱਠ ਵਜੇ ਉੱਠ ਕੇ ਜਿਹੜਾ ਕੰਮ ਕਰਦਾ ਉਹ ਗਿਣਤੀ ਮਿੰਤੀ 'ਚ ਆ, ਜਿਹੜਾ ਮੈਂ ਹਨੇਰੇ ਮੈਂ ਕਰਦੀ ਰਹਿੰਦੀ ਉਹ ਕੋਈ ਨਹੀਂ ਹੈਗਾ।
ਤੇ ਅੱਗੇ ਵੀ ਆਹ ਤੇ ਹਨੇਰੇ ਥੋੜਾ ਦੇਖਣਾ ਦੇਖਣਾ ਕਿਸੇ ਨੂੰ, ਕੰਮ ਤਾਂ ਦਿਨੇ ਵਾਲਾ ਹੀ ਦੇਖਣ ਵੇਖਣਾ ਲੋਕਾਂ ਨੇ।
ਤੇ ਮੈਂ ਹੁਣ ਸਕੂਲ ਜਾਣਾ ਹੁੰਦਾ, ਮੈਂ ਦਿਨ ਚੜ੍ਹੇ ਕੰਮ ਕਿੱਦਾਂ ਕਰ ਲਵਾਂ? ਫਿਰ ਤਾਂ ਰਹਿਣਾ ਹੀ ਆ ਨਾ।
ਹੱਦ ਹੀ ਹੋਈ ਪਈ ਸਾਡੇ ਘਰ 'ਚ ਤਾਂ। ਮੈਂ ਵੀ ਕਹਾਂ ਵੀ ਚਰਚਾ ਹੀ ਹੋ ਜਾਂਦੀ ਹੈ, ਇੱਕ ਕੰਮ ਛੁੱਟ ਜਾਂਦਾ ਤੇ ਚਰਚਾ ਹੀ ਹੋ ਜਾਂਦੀ ਹੈ।
ਤੇ ਕਰ ਲਿਆ ਕਰ ਪੂਰਾ, ਜਿਹੜਾ ਜਿਹਨੇ ਕੰਮ ਨੂੰ ਹੱਥ ਪਾਉਣੀ ਪੂਰਾ ਕਰਕੇ ਜਾਇਆ ਕਰ, ਛੱਡ ਕੇ ਨਾ ਜਾਇਆ ਕਰ।
ਸਕੂਲ 'ਚ ਮੇਰੀ ਮਾਂ ਨਹੀਂ ਬੈਠੀ ਵੀ ਜਿਹਨੇ ਕਹਿਣਾ ਚੱਲ ਕੋਈ ਨਹੀਂ ਧੀਏ ਤੂੰ ਲੇਟ ਆ ਗਈ ਕੋਈ ਗੱਲ ਨਹੀਂ।
ਯਾਰ ਹੁਣ ਇੱਥੇ ਵੀ ਕੰਮ ਤਾਂ ਕਰਨਾ ਹੀ ਆ। ਘਰ ਘਰ ਦੇ ਵੀ ਰੋਟੀ ਖਾਣੀ ਕਿ ਨਹੀਂ?
ਹਾਂ ਤੇ ਕਰਦੀ ਤੇ ਹੈਗੀ ਆ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਹੋਰ ਕਿੱਦਾਂ ਕਰਨਾ ਕੰਮ। ਆ ਵੀ ਤਾਂ ਹੁਣ ਆਪਣੀ ਮੈਂ ਲੱਗੀ ਆ ਨਾ ਵੀ ਜ਼ਿੰਮੇਵਾਰੀ ਤੇ ਵੀ ਮੈਂ ਕਰਨਾ ਵਾ ਤੇ ਮੈਂ ਕਰਨ ਡਈ ਆ।
ਆਹ ਉਹ ਘਰਦਿਆਂ ਨੂੰ ਭੁੱਖੇ ਥੋੜ੍ਹੀ ਰਹਿਣ ਦੇਣਾ, ਆਪਾਂ ਘਰ ਦੇ ਵੀ ਸਬਜ਼ੀ ਨਾਲ ਰੋਟੀ ਖਾਣੀ ਹੁੰਦੀ।
ਜਾਂ ਇੱਕ ਜਣੇ ਨੇ ਰੋਟੀ ਪਾਣੀ ਕਰਨਾ ਹੁੰਦਾ, ਦੂਜੇ ਨੇ ਸਾਫ਼ ਸਫਾਈ ਦਾ ਕਰਨਾ ਹੁੰਦਾ ਵਾ, ਜਾਂ ਫਿਰ ਵੀ ਇੱਦਾਂ ਕਰ ਲੈਣ ਵੀ ਮੈਨੂੰ ਫਿਰ ਰੋਟੀ ਪਾਣੀ ਦਾ ਕਹਿ ਦੇਣ, ਮੈਂ ਸਵੇਰੇ ਉੱਠ ਕੇ ਰੋਟੀ ਪਾਣੀ ਬਣਾ ਜਿਆ ਕਰਾਂ।
ਤੂੰ ਆਪੇ ਭਾਬੀ ਨਾਲ ਗੱਲ ਕਰ ਲੈ, ਆਪਣੇ ਕੰਮ ਵੰਡ ਲਓ ਜਿਹੜਾ ਹੈਗਾ ਉਹ।
ਤੇ ਵੰਡਿਆ ਵਾਲਾ ਹਿਸਾਬ ਆ ਵੀ ਜੇ ਮੈਂ ਸਾਫ਼ ਸਫਾਈ ਕਰ ਗਈ, ਸਬਜ਼ੀ ਸੁਬਜ਼ੀ ਚੀਰ ਚੂਰ ਕੇ ਮੈਂ ਚਲੇ ਗਈ ਆ ਤੇ ਤੜਕਾ ਲਾ ਕੇ ਰੋਟੀਆਂ ਹੀ ਲਾਉਣੀਆਂ ਸੀ, ਆਟਾ ਵੀ ਗੁੱਝਾ ਸੀਗਾ।
ਰੋਟੀ ਤੋਂ ਗੱਲ ਨਹੀਂ, ਗੱਲ ਤਾਂ ਸਬਜ਼ੀ ਤੋਂ ਹੋਈ ਉਹ ਵੀ ਸਬਜ਼ੀ ਬਣੀ ਨਹੀਂ।
ਚੱਲ ਕੋਈ ਗੱਲ ਨਹੀਂ।
ਇੱਕ ਇੱਧਰ ਪਈ ਆ, ਇੱਕ ਉੱਧਰ ਪਈ ਆ। ਨਾ ਕਿਤੇ ਇਹਨਾਂ ਨੂੰ ਰਿੰਨਣ ਦਾ ਫਿਕਰ, ਨਾ ਇਹਨਾਂ ਨੂੰ ਕਿਤੇ ਪਕਾਉਣ ਦਾ ਫਿਕਰ, ਤੇ ਸ਼ਾਮਾਂ ਪਈਆਂ ਵਾਂ। ਤੇ ਜਦੋਂ ਹਨੇਰਾ ਹੋ ਜਾਂਦਾ ਵਾ, ਫਿਰ ਇੱਕ ਦੂਜੀ ਦੇ ਨਾਲ ਲੜਦੀਆਂ ਤੇ ਖਿੱਝਦੀਆਂ।
ਲੈ
ਕੀ ਇਹਨਾਂ ਦਾ ਕਰਾਂ ਮੈਂ?
ਮਾਤਾ ਕੱਲਾ ਹੀ ਗੱਲਾਂ ਕਰੀ ਜਾਣੀ ਕਿਹਦੇ ਡਈ?
ਕੱਲੀ ਨੇ ਗੱਲਾਂ ਕੀ ਕਰਨੀਆਂ ਵਾ?
ਹਾਂ
ਇੱਕ ਇੱਧਰ ਪਈ ਆ, ਇੱਕ ਉੱਧਰ ਪਈ, ਸ਼ਾਮਾਂ ਪੈ ਗਈਆਂ ਵਾ।
ਆਹੋ, ਸ਼ਾਮਾਂ ਤੇ ਪੈਣ ਡਈਆਂ।
ਕਿਤੇ ਚੌਂਕੇ ਚੁੱਲ੍ਹੇ ਵੱਲ ਧਿਆਨ ਹੀ ਨਹੀਂ ਉਹਨਾਂ ਦਾ।
ਨਹੀਂ ਆ ਡਈ ਤਾਂ ਹੈਗੀ ਨਿੱਕੀ ਸਬਜ਼ੀ ਡਈ ਚੀਰਨ।
ਕਾਹਦੀ ਸਬਜ਼ੀ ਚੀਰਨ ਡਈ ਆ ਉਹ?
ਅਰਬੀ।
ਅਰਬੀ ਨਾ ਕਿਸੇ ਨੂੰ ਪੁੱਛਦੀਆਂ, ਨਾ ਕਿਸੇ ਦੀ ਸੁਣਦੀਆਂ ਵਾ।
ਹੂੰ
ਤੇ ਅਰਬੀ ਕੀ ਦੱਸ ਉਹ ਕਿੰਨੇ ਖਾਣੀ ਆ? ਕਿਤੇ ਸੰਗੋ ਤੋਂ ਠਾਹ ਨਹੀਂ ਹੁੰਦੀ ਜਲਬ ਜਿਹੀ।
ਨਹੀਂ ਨਹੀਂ, ਉਹ ਪੁੱਛਿਆ ਪੁੱਛਿਆ ਨਹੀਂ ਵੀ ਕੀ ਬਣਾਉਣਾ ਤੈਨੂੰ?
ਨਾ, ਮੈਂ ਤੇ ਆਖਿਆ ਖਨੀ ਅੰਦਰ ਪਈ ਆ, ਮੈਨੂੰ ਕੀ ਪਤਾ।
ਹਾਂ, ਨਹੀਂ ਤੂੰ ਬਾਹਰੋਂ ਲੈ ਕੇ ਗਈ ਫਿਰ ਤੂੰ ਕਿੱਥੇ ਜਦੋਂ ਲੈ ਕੇ ਗਈ?
ਮੈਂ ਇੱਥੇ ਹੋਣੀ ਆ, ਮੈਂ ਕਿੱਥੇ ਜਾਣਾ ਵਾ?
ਹਾਂ
ਤੇ ਉਹ ਜਿਸ ਤਰ੍ਹਾਂ ਕਿਤਾਬਾਂ ਜੋੜਨੀਆਂ ਹੁੰਦੀਆਂ, ਜਿਲਬ ਜੀ ਬਣਾ ਕੇ ਤੇ ਬਹਿ ਜਾਂਦੀ ਆ। ਵਿੱਚ ਪਤਾ ਨਹੀਂ ਪਾਣੀ ਪਾ ਦਿੰਦੀ ਆ ਕਿ ਕੀ ਕਰਦੀ ਆ, ਉਹਨੂੰ ਕਿਹੜੀ ਬਣਾਉਣੀ ਆਉਂਦੀ ਆ।
ਨਹੀਂ ਸਬਜ਼ੀ ਤਾਂ ਕਹਿੰਦੀ ਮੈਂ ਬੜੀ ਸਵਾਦ ਬਣਾਉਣੀ ਅਰਬੀ ਦੀ ਹੈ।
ਖਾ ਕੇ ਅੱਜ ਵੇਖ ਲਿਓ।
ਆਹ ਤਾਂ ਉਹਨੂੰ ਬਣੀ ਤੇ ਖਾਣੀ ਪੈਣੀ ਆ।
ਆਹੋ, ਵੀ ਸਵਾਦ ਆ ਕਿ ਬੇਸਵਾਦ ਵਾ।
ਆਹ ਰੀਝਾਂ ਤੇ ਬੜੀਆਂ ਲਾਉਣ ਡਈ ਆ ਉਹ।
ਅੰਦਰੇ ਲਾਉਣ ਡਈ ਆ, ਕਿਤੇ ਲੋਏ ਬਵੇ, ਕਿਤੇ ਚੀਰੇ, ਕਿਤੇ ਪਤਾ ਲੱਗੇ। ਬੂਹੇ ਮਾਰ ਲੈਂਦੀਆਂ ਤਾਂ ਅੰਦਰ ਜਾ ਕੇ ਸਬਜ਼ੀਆਂ, ਕੋਈ ਜੀ ਦਾ ਨਹੀਂ, ਕੋਈ ਪਤੰਗੇ ਦਾ ਨਹੀਂ ਪਤਾ ਲੱਗਦਾ ਵਿੱਚ ਇਸ ਤਰ੍ਹਾਂ ਰਾਤ ਹਨੇਰੇ।
ਨਹੀਂ ਅੰਦਰ ਪਤੰਗਾ ਅੰਦਰ ਪਤੰਗਾ ਕਿੱਥੋਂ ਆ ਜਾਣਾ? ਅੰਦਰ ਏਸੀ ਲੱਗਾ, ਬੈਠੀ ਨਾਲ ਚੀਰੀ ਜਾਂਦੀ ਆ। ਮੈਂ ਵੀ ਅੰਦਰੋਂ ਉੱਠ ਕੇ ਆਇਆ।
ਏਸੀ ਏਸੀ ਤੋਂ ਬਗੈਰ ਤੇ ਗੱਲ ਨਹੀਂ ਕਰਦੀਆਂ।
ਆਹ
ਆਂਦੀ ਤੇ ਇੱਧਰ ਵਾ ਤੇ ਇੱਧਰ ਇਹ ਪਈ ਏ। ਕਿਤੇ ਫਿਕਰ ਨਹੀਂ ਕਿਤੇ ਕਾਹੇ ਦਾ ਇਹਨਾਂ ਨੂੰ, ਕਿਤੇ ਪੁੱਛਦੀਆਂ ਨਹੀਂ ਕਿਸੇ ਨੂੰ।
ਚੱਲ ਪੁੱਛਣਾ ਤਾਂ ਚਾਹੀਦਾ, ਕਹਿ ਦਿੰਦਾ ਵਾ ਪੁੱਛ ਕੇ ਬਣਾ ਲਿਆ ਕਰੂੰਗੀ। ਜੇ ਨਹੀਂ ਖਾਣੀ ਤਾਂ ਕੋਈ ਹੋਰ ਕਹਾਂ ਸਬਜ਼ੀ ਹੋਰ ਬਣਾ ਦਿੰਦੀ ਹੈ, ਕਹਿ ਦਿੰਦਾ ਵਾਂ।
ਹੁਣ ਕੀ ਆਖਣਾ ਵਾ ਜਦੋਂ ਚੀਰ ਹੀ ਲਈ ਆ, ਤੇ ਜੇ ਮੁੜ ਕੇ ਤਾਂ ਹੋ ਜਾਣੀ ਆ ਲਾਲ ਜੀ, ਇਸ ਤਰ੍ਹਾਂ ਰੱਖ ਛੱਡੀ ਤੇ ਨਾ ਉਹ ਖਾਣ ਵਾਲਿਆਂ 'ਚ ਤੇ ਨਾ ਉਹ ਸੁੱਟਣ ਵਾਲਿਆਂ 'ਚ।
ਚਲੋ ਹੁਣ ਜਿੱਦਾਂ ਦੀ ਬਣਦੀ ਉਹਦੀ ਖਾਣੀ ਤੇ ਪੈਣੀ ਆ।
ਚਲੋ ਢਿੱਡ ਹੀ ਭਰਨਾ ਵਾ।
ਹਾਂ
ਉਹ ਨਹੀਂ ਢਿੱਡ ਹੀ ਭਰਨਾ ਵਾ, ਡੰਗਰਾਂ ਵਾਂਗੂ ਜੋ ਗਾੜੀ ਰੱਖ ਦਿੱਤਾ ਸਾਨੂੰ ਤਾਂ ਖਾਣਾ ਹੀ ਪੈਣਾ ਹੁਣ।
ਹਾਂ, ਇਹ ਤੇ ਹੈਗਾ ਹੀ।
ਆਹ
ਚਲੋ ਤੇ ਤੇ ਜਦ ਭਾਈ ਉਹਦਾ ਸਬਜ਼ੀ ਚੰਗੀ ਲੈ ਲਿਆ ਕਰੋ, ਹਾਂ ਤੂੰ ਨਾਲ ਆ ਹੋ ਜਾ ਕਰ।
ਸਬਜ਼ੀ ਆਖੀ ਦਾ ਵਾ ਵੀ ਜਿਹੜੀ ਲੈਣੀ ਆ ਲੈ ਲਓ।
ਹੂੰ
ਮੈਂ ਹੁਣ ਫੇਰ ਆਖਣਾ ਵਾ ਸੱਸ ਨਾਲ ਨਾਲ ਤੁਰੀ ਫਿਰਦੀ ਆ, ਤੇ ਜਾਂ ਮੇਰੇ ਸਿਰ ਤੇ ਸੁੱਟ ਦੇਣ, ਮੈਂ ਆਪੇ ਲੈ ਲਿਆ ਕਰਾਂ।
ਤੂੰ ਇਦਾਂ ਕਰਿਆ ਕਰ ਵੀ ਸਬਜ਼ੀ ਤੂੰ ਆਪ ਹੀ ਲਿਆ ਕੇ ਰੱਖ ਦਿਆ ਕਰ।
ਆਪਣੀ ਮਰਜ਼ੀ ਨਾਲ ਲੈਂਦੀਆਂ।
ਅੱਛਾ ਚੱਲ ਕੋਈ ਗੱਲ ਨੀ।
ਆਹ
ਉਹ ਕਿੰਨਾ ਟਾਈਮ ਹੋ ਗਿਆ ਈ? ਉਹ ਮੈਂ ਕਿਹਾ ਕਿੰਨਾ ਟਾਈਮ ਹੋ ਗਿਆ, ਉੱਠ ਖਲੋ ਹੁਣ।
ਕਿੰਨਾ ਕੁ ਹੋ ਗਿਆ ਟਾਈਮ? ਰਾਤ ਪੈ ਗਈ ਆ।
ਵੇਖ ਟਾਈਮ ਵੇਖ ਪਹਿਲਾਂ।
ਇਹ ਤਾਂ ਚੱਲੀ ਜਾਣਾ ਵਾ, ਇਹ ਤਾਂ ਚੱਲੀ ਜਾਣਾ ਵਾ।
ਹੈ ਚੁੱਲ੍ਹੇ ਚੌਂਕੇ ਵੱਲ ਵੀ ਹੋ ਜਾਣਾ ਵਾ ਮੁੜ ਕੇ ਮਾ।
ਹਾਏ ਰੱਬਾ, ਖਾਲੀ ਜਾਨ ਚੁੱਲ੍ਹੇ ਚੌਂਕੇ ਨੇ ਲੈ ਪਈ, ਸਾਰੀ ਦਿਹਾੜੀ ਇਹੋ ਹੀ ਕੰਮ ਆ, ਹੋਰ ਤੇ ਕੋਈ ਕੰਮ ਹੀ ਹੈ ਨਹੀਂ।
ਮੈਂ ਤਾਂ ਤੈਨੂੰ ਆਨਾ ਵਾਂ ਵੀ ਮੁੜ ਕੇ ਬੀਬੀ ਆ ਬੋਲਦੀ। ਇਹ ਆ ਵੀ ਤੁਸੀਂ ਟਾਈਮ ਨਾਲ ਹੀ ਉੱਠ ਕੇ ਤੇ ਆਪਣਾ ਕੰਮ ਕਰ ਲਿਆ ਕਰ।
ਮੈਨੂੰ ਕੱਲਾ ਫਿਰ ਚੁੱਲ੍ਹੇ ਚੌਂਕੇ ਦਾ ਨਹੀਂ ਨਾ, ਤੁਹਾਨੂੰ ਪਤਾ ਸਵੇਰ ਦਾ ਮੈਂ ਸਾਰਾ ਕੰਮ ਕਰਕੇ ਤੇ ਮਸ਼ੀਨ ਤੇ ਉਦੋਂ ਦੀ ਲੱਗੀ ਆ। ਹੁਣ ਚੁੱਕ ਚੱਕ ਕੇ ਸਾਰਾ ਕੁਝ ਰੱਖਿਆ, ਉਹ ਲਿਫਾਫੇ 'ਚ ਕੱਪੜੇ ਪਏ, ਉਹਨਾਂ ਲੈਣ ਆ ਜਾਣਾ। ਮੈਂ ਕਿਹਾ ਚੱਲ ਮੈਂ ਘੜੀ ਕੁ ਲੰਮੇ ਪੈ ਜਾਨੀ ਆ। ਤੁਸੀਂ ਤੇ ਮੇਰਾ ਲੰਮੇ ਪੈਣਾ ਲੈ ਵੀ ਭਾਰੀ ਕਰ ਦਿੰਦੇ ਆ।
ਨਹੀਂ ਮਸ਼ੀਨ ਤੇ ਬਹਿਣਾ ਇਹ ਕਿਸੇ ਨੂੰ ਅਹਿਸਾਨ ਕਰਨ ਡਈ ਤੂੰ ਹੈ?
ਤੇ ਨਹੀਂ ਸਾਨ ਕਰਦੀ ਤੇ ਫਿਰ ਰਹਿਣ ਦਿੰਨੀ ਆ।
ਉਧਰ ਹੋਇਆ ਕਰ।
ਘੜੀ ਕੁ ਪਿੱਛੇ ਦਈ ਹਾਂ ਤੇ ਅੰਦਰ ਪੰਜ ਸੌ ਰੁਪਇਆ ਹੈਗਾ ਟੁੱਟਾ, ਦੋ ਸੌ ਰੁਪਇਆ ਹੈਗਾ ਟੁੱਟਾ। ਹੋ ਹੋ ਮੋਟਰਸਾਈਕਲ 'ਚ ਤੇਲ ਹੈ ਨਹੀਂ, ਸੌ ਰੁਪਇਆ ਫੜਾਈ।
ਮੈਂ ਨਾ ਤੂੰ ਤੇ
ਉਹ ਕੀ ਗੱਲ, ਮੈਂ ਪੇਕਿਆਂ ਤੋਂ ਤਾਂ ਨਹੀਂ ਲਿਆਉਂਦੀ, ਉਹ ਇਹੋ ਹੀ ਮਿਹਨਤ ਕਰਦੀ ਤੇ ਉਹ ਫੜ ਫੜ ਖੜਦੇ ਤੁਸੀਂ ਹਰ ਵਾਰੀ।
ਉਹ ਤੇ ਕਦੀ ਆ ਕਿਤੇ ਤੂੰ ਉਹ ਤੇ ਲੱਗੀ ਆ ਕਿਤੇ ਸਿੰਧ ਬੈਂਕ 'ਚ ਮੈਨੇਜਰ ਲੱਗੀ ਉਦਾਂ।
ਕਿੱਡਾ ਇਹਦਾ ਸੰਗ ਵਾ, ਵੇਖ ਲਾ ਕਿਸ ਤਰ੍ਹਾਂ ਅੰਦਰ ਰੌਲਾ ਪਾਇਆ ਵਾ। ਅਸੀਂ ਕਿਤੇ ਦਰਾਣੀ ਜਠਾਣੀ ਤਿੰਨ ਚਾਰ ਜਣੀਆਂ ਹੁੰਦੀਆਂ ਹੈਗੀਆਂ, ਕਿਤੇ ਪਤਾ ਹੀ ਨਹੀਂ ਹੁੰਦਾ, ਇੱਕ ਨੇ ਕੁਛ ਕਰ ਲੈਣਾ, ਇੱਕ ਨੇ ਕੁਛ ਕਰ ਲੈਣਾ, ਸਾਨੂੰ ਕਿਤੇ ਬੋਲਣ ਦਾ ਪਤਾ ਹੀ ਨਹੀਂ। ਤੇ ਇੱਕ ਉਹ ਮੀਸਣੀ ਆ, ਉਹ ਮੂੰਹ 'ਚ ਹੀ ਮੁੜ ਮੁੜ ਕਰ ਜਾਂਦੀ ਆ, ਤੇ ਇਹ ਉੱਚੀ ਉੱਚੀ ਬੋਲਦੀ ਰਹਿੰਦੀ ਆ। ਕੀ ਇਹਨਾਂ ਦਾ ਬਣੂਗਾ ਕਿਤੇ?
ਨਹੀਂ, ਸਿੰਧ ਬੈਂਕ ਵਿੱਚ ਮੈਂ ਨਹੀਂ ਲੱਗੀ ਮੈਨੇਜਰ, ਹਸਾਉਂਦੇ ਜੇ ਮੈਨੂੰ ਗੱਲਾਂ ਕਰ ਕਰਕੇ। ਉਹ ਜਿਹੜੇ ਮੈਨੂੰ ਪੈਸੇ ਸਵਾਈ ਦੇ ਆਉਂਦੇ ਬੈਂਕਾਂ ਚੋਂ ਹੀ ਆਉਂਦੇ ਆ, ਉਹ ਘਰ ਬਣਦੇ ਆ ਕਿਤੇ।
ਤੇ ਆਪਣੇ ਕੋਲ ਹੀ ਰੱਖਦੀਆਂ ਗੁੱਛੀਆਂ ਦੇ ਦੇ ਕੇ, ਕਦੀ ਉਹ ਸੂਟ 'ਚ ਤੇਰੇ ਦਿੱਤੇ ਹੁੰਦੇ ਆ, ਕਦੀ ਕੰਬਲ ਥੱਲੇ ਹੁੰਦੇ ਆ, ਕਦੀ ਫਰੇਹ ਦੇ ਕੱਪੜੇ ਥੱਲੇ ਹੁੰਦੇ ਆ।
ਚੰਗਾ ਚੱਲ ਕੋਈ ਨਹੀਂ, ਹੁਣ ਮੈਂ ਚੁੱਕ ਕੇ ਰੱਖ ਲੈਨੀ ਆ।
ਹੈਂ ਰੱਖ ਲਾ ਰੱਖ ਲਾ।
ਮੈਨੂੰ ਲੱਗ ਗਿਆ ਨਾ ਹੁਣ ਪਤਾ, ਹੁਣ ਮੰਗਿਓ ਨਾ ਫਿਰ ਤੁਸੀਂ।
ਉਹ ਨਹੀਂ ਮੰਗਦੇ ਤੇਰੇ ਕੋ।
ਤੇ ਨਾਲੇ ਮੇਰੀ ਗੱਲ ਸੁਣੋ, ਮੈਂ ਹੀ ਹਰ ਵਾਰੀ ਜਾ ਜਾ ਕੇ ਚੌਂਕੇ 'ਚ ਵੜਨਾ ਵਾ।
ਤੂੰ ਵੱਡੀ ਆ, ਤੈਨੂੰ ਮੈਂ ਆਖਿਆ ਹੀ ਨਾ ਕਈ ਵਾਰ ਵੀ ਤੂੰ ਵੱਡੀ ਆ, ਤੈਨੂੰ ਹੀ ਬਣਨਾ ਪੈਣਾ ਵਾ, ਤੈਨੂੰ ਸਿਰ ਦੇਣਾ ਪੈਣਾ ਵਾ, ਤੂੰ ਇਦਾਂ ਨਾ ਕਰ।
ਵੱਡੀ ਨੂੰ ਦੋ ਕੈਂਠੇ ਪਾਏ ਸੀ, ਦੋ ਰਾਣੀ ਹਾਰ ਪਾਏ ਜਦੋਂ ਵਿਆਹੀ ਆਈ ਸੀ, ਤੇ ਤਾਂ ਕਰਕੇ ਮੈਨੂੰ ਜ਼ਿਆਦਾ ਕੰਮ ਕਰਨਾ ਪੈਣਾ ਕਿ ਮੇਰਾ ਸੇਵਾ ਪਾਣੀ ਬੜਾ ਹੋਇਆ ਸੀਗਾ। ਜਿਹੜਾ ਮੈਨੂੰ ਪਾਇਆ ਮੇਰੇ ਕੋਲ ਆ ਕੇ ਨਿੱਕੀ ਨੂੰ ਪਾਤਾ, ਮੇਰੇ ਕੋਲ ਤਾਂ ਉਹ ਵੀ ਹੈ ਨਹੀਂ।
ਕੋਈ ਨਹੀਂ, ਝੋਨਾ ਚੱਲਿਆ ਵਾ, ਦਿਨਾ ਦਿਨਾ ਉੱਥੇ ਸਾਈ ਦੇ ਕੇ ਉਹਨਾਂ ਵੀ ਏਡਾ ਵੱਡਾ ਕੈਂਠਾ ਬਣਾ ਇਹਦੇ ਵਾਸਤੇ।
ਹਾਂ, ਮੇਰਾ ਹੀ ਬਣਨਾ ਕਿ। ਹੂੰ ਮੈਂ ਕੈਂਠਾ ਵੀ ਨਹੀਂ ਪਾਉਂਦੀ ਤੇ ਮੈਂ ਕੰਮ ਵੀ ਨਹੀਂ ਕਰਦੀ ਕੋਈ, ਬਸ
ਫਿਰ ਇਹਦੇ ਲੜਾਈ ਆ ਨਾ।
ਲੜਾਈ ਆ ਕਿ ਤੁਸੀਂ ਗਾੜੀ ਗੱਲਾਂ ਕਰਦੇ, ਮੈਂ ਦਿੰਨਾ ਏਡਾ ਵੱਡਾ ਕੈਂਠਾ ਬਣਨਾ। ਜੇ ਤੁਸੀਂ ਉਦਾਂ ਵੀ ਕਹਿ ਸਕਦੇ ਵੀ ਚੱਲ ਕੋਈ ਨਹੀਂ ਤੈਨੂੰ ਵੀ ਬਣਾ ਦਾਂਗੇ ਜੇ ਨਹੀਂ ਹੈਗਾ, ਏਦਾਂ ਵੀ ਕਹਿ ਸਕਦੇ ਆ।
ਨਹੀਂ, ਲੋਕੀ ਸੋਨਾ ਪਾ ਪਾ ਬਹਿਣ ਡਈਆਂ ਵਾ। ਹੁਣ ਤੈਨੂੰ ਚੌਂਕੇ 'ਚ ਵਾੜਾ ਮੈਂ ਸੋਨਾ ਪਾ ਕੇ ਵਾੜਾ ਤੈਨੂੰ।
ਸੋਨਾ ਪਾ ਲੈ ਦੱਸ, ਫੇਰ ਉਹ ਗੱਲ ਹਾਸੇ ਵਾਲੀ।
ਲੈ ਹਾਸੇ ਵਾਲੀ ਗੱਲ।
ਤੁਸੀਂ ਚੰਗੇ ਬੰਦੇ ਆ ਓਦਾਂ, ਤੇ ਜੇ ਸੋਨਾ ਹੋਵੇ ਵੀ ਨਾ ਤੇ ਪਾਉਣ ਦਾ ਡਰ ਵੀ ਕੋਈ ਨਹੀਂ ਹੁੰਦਾ।
ਕੋਈ ਨਹੀਂ, ਬਣਾ ਲਾਂਗੇ ਜਦੋਂ ਪੈਸਾ ਧੇਲਾ ਹੋਊਗਾ। ਹੁਣ ਵੇ ਤੈਨੂੰ ਪ- ਤੇਰੇ ਸਾਹਮਣੇ ਵੜਗਣ ਲੱਗੇ ਕਰਨ, ਇੱਟ ਸਟਾਈ ਸਭ ਕੁਝ ਸਟਾਇਆ ਵਾ, ਪੈਸੇ ਹੁਣ ਰੁੱਖਾਂ ਨਾਲ ਥੋੜਾ ਲੱਗਣ ਡਏ ਆ।
ਕੰਮ ਕਰਨ ਨੂੰ ਤੂੰ ਵੱਡੀ ਆ, ਤੂੰ ਵੱਡੀ ਆ।
ਉਹ ਸਿਆਣੀ ਬਣ, ਤੂੰ ਸੰਭਾਲੇਗੀ ਨਾ ਘਰ ਆਪੇ, ਨਿੱਕੀ ਵੀ ਉਹ ਤੇਰੇ ਵੱਲ ਵੇਖ ਕੇ ਉਹ ਵੀ ਦਊਗੀ ਕੰਮ ਕਰਨਾ।
ਮੇਰਾ ਤਾਂ ਇਰਾਦਾ ਹੁਣ ਜਿੱਦਾਂ ਨਿੱਕੀ ਕਰਦੀ ਓਦਾਂ ਮੈਂ ਕਰਾਂ। ਮੇਰੀ ਵੱਲ ਵੇਖ ਕੇ ਨਿੱਕੀ ਨੇ ਤੇ ਨੀਗਾ ਕੀਤਾ, ਤੇ ਮੇਰਾ ਜੀ ਕਰਦਾ ਹੁਣ ਜਿੱਦਾਂ ਨਿੱਕੀ ਕਰਦੀ ਓਦਾਂ ਮੈਂ ਕਰਾਂ। ਕੰਨੀ ਕਵਾਸ ਛੱਡਾਂ ਮਜੇ ਨਾ। ਚੱਲ ਮੇਰੇ ਭਾਈ, ਮੈਂ ਕਿਹੜੀ ਪੜ੍ਹੀ ਲਿਖੀ ਨੀ ਗੀ, ਮੈਂ ਵੀ ਕਿਸੇ ਮਾੜੇ ਮੋਟੇ ਸਕੂਲ 'ਚ ਜਾ ਬੈਣੀ ਆ।
ਸ਼ਾਬਾਸ਼।
ਉਹਨੂੰ ਦਸ ਮਿਲਦਾ, ਮੈਨੂੰ ਪੰਜ ਹੀ ਮਿਲੀ ਜਾਊ।
ਸ਼ਾਬਾਸ਼, ਪਾਓ ਖਲਾਰੇ, ਪਾ ਖਲਾਰੇ ਘਰ ਦੇ ਵਿੱਚ।
ਪੰਜ ਮਿਲੀ ਜਾਊ, ਪੰਜ ਕਿਹੜਾ ਥੋੜਾ ਵਾ।
ਜਾ ਤੂੰ ਵੀ ਚੱਲ ਜਾ, ਚੱਲ ਜਾ ਪੜਾਉਣ ਤੂੰ ਵੀ, ਕਰ ਲਾਂਗੇ ਕੰਮ ਅਸੀਂ ਆਪੇ ਹੀ।
ਜਦੋਂ ਨੀ ਤੂੰ ਵੱਡੀ ਆ, ਤੂੰ ਵੱਡੀ ਆ, ਹੋਰ ਨੀ ਕੁਛ ਤੇ ਬਸ।
ਲੈ
ਘੜੀ ਮੈਂ ਵੀ ਫੋਨ ਵੇਖਣਾ ਸੀ, ਮੈਨੂੰ ਉਹ ਵੀ ਨਹੀਂ ਵੇਖਣ ਦਿੱਤਾ। ਆਪ ਸੌਂ ਵੀ ਲਿਆ, ਫੋਨ ਵੀ ਵੇਖ ਲਿਆ, ਉਸੇ ਵੇਲੇ ਠਾਲਤਾ, ਲੈ ਦੋ ਦੋ ਫੋਨ ਵੇਖ ਲਾ।
ਮੈਂ ਫੋਨ ਤੇਰੇ ਨੂੰ ਕੀ ਅੱਗ ਲਾਉਣੀ ਆ? ਵੇਖੋ ਕਿੱਦਾਂ ਬੋਲਦੀ ਓਏ ਗਾੜੀ, ਇਹਨੂੰ ਪਤਾ ਹੀ ਨਹੀਂ ਬੰਦੇ ਗਾੜੀ ਕਿੱਦਾਂ ਬੋਲਣਾ ਕਿੱਦਾਂ ਨਹੀਂ। ਕਰਦੀ ਕੀ ਆ? ਮੈਂ ਆਖਣ ਡਿਆ ਵੀ ਮੁੜ ਕੇ ਐਵੇਂ ਮਾਤਾ ਬੋਲੂਗੀ ਵੀ ਤੁਸੀਂ ਉਹ ਕੋਈ ਸਬਜ਼ੀ ਨਹੀਂ ਬਣਾਈ, ਤੁਸੀਂ ਰੋਟੀ ਨਹੀਂ ਪਕਾਈ ਟਾਈਮ ਨਾਲ। ਚੱਲ ਤੂੰ ਟਾਈਮ ਨਾਲ ਆਪਣਾ ਕੰਮ ਕਰ ਲੋ। ਮੈਂ ਤੇ ਹਾਂ ਗੱਲ ਕਰਨ ਡਿਆ ਵਾ ਤੇ ਉਹ ਹੋਰ ਤਾਂ ਦੀ ਤਾਂ ਹੀ ਚੜੀ ਜਾਂਦੀ ਹੈ। ਕੋਈ ਨਹੀਂ ਹਾਲ ਇਹਨਾਂ ਦਾ ਵੀ।
ਮੈਂ ਹੀ ਲੱਭੀ ਆ ਬਸ ਇਕੱਲੇ ਜਾਣੀ ਇਹਨਾਂ ਦੇ ਘਰ ਸਿਰ ਦੇਣ ਨੂੰ ਗਾੜੀ ਤੇ ਝਿੜਕਾਂ ਖਾਣ ਨੂੰ।
ਕੀ ਹੋ ਗਿਆ ਵਾ ਹੁਣ?
ਬੀਜੀ ਮੇਰੀ ਸੁਣੋ ਗੱਲ, ਕੀ ਗੱਲ ਮੈਂ ਇੰਨੀ ਵਾਧੂ ਘਾਟੂ ਆ ਕਿ ਮੈਨੂੰ ਕੰਮ ਵਾਲੀਆਂ ਵਾਂਗੂ ਚੁੱਲ੍ਹੇ ਚੌਂਕੇ ਡਾਹ ਛੱਡਣਾ ਹੁੰਦਾ ਵਾ?
ਦੱਸ ਪੁੱਤ, ਕੰਮ ਕਰਦੇ ਆ ਚੰਗੇ ਲੱਗੀਦਾ ਵਾ।
ਕੀ ਮੈਂ ਸਵੇਰ ਦੀ ਤੁਹਾਡੇ ਸਾਹਮਣੇ ਕਿਤੇ ਮੇਰੇ ਅੱਖਾਂ ਰਹਿ ਗਈਆਂ, ਮੈਂ ਅੰਦਰੇ ਸਿਲਾਈ ਕਰਨ ਡਈ ਵੀ ਚੱਲ ਬਾਹਰ ਕੀ ਨਿਕਲਣਾ ਵਾ, ਚੱਲ ਆਪਣੇ ਅੰਦਰ ਵੜ ਕੇ ਆਪਣਾ ਕੰਮ ਮੈਂ ਕਰੀ ਜਾਨੀ ਆ। ਜੇ ਮੈਂ ਘੜੀ ਲੰਮੀ ਪੈ ਹੀ ਗਈ ਆ, ਉਹ ਸਰਦਾਰ ਸਾਹਿਬ ਨੇ ਉਸੇ ਵੇਲੇ ਮੈਨੂੰ ਟੁੰਬ ਦਿੱਤਾ ਵੀ ਛੇ ਛੇਤੀ ਚੌਂਕੇ ਦਾ ਕੰਮ ਕਰ ਲੈ, ਸਬਜ਼ੀ ਧਰ ਲੈ ਛੇ ਛੇਤੀ, ਰਾਤ ਮੁੱਕ ਚੱਲੀ ਆ, ਇਹ ਤਾਂ ਛਾਮਾਂ ਨਹੀਂ ਪਈਆਂ।
ਸ਼ਾਮਾਂ ਪੈ ਗਈਆਂ ਵਾ, ਸ਼ਾਮਾਂ ਪਈਆਂ ਕਿਉਂ ਨਹੀਂ ਗਈਆਂ?
ਤੇ ਪੈ ਹੀ ਗਈਆਂ ਕਿਤੇ ਰਾਤ ਥੋੜਾ ਪੈ ਗਈ ਆ। ਹੁਣ ਕੀ ਧਰਨਾ ਵਾ?
ਰਾਤ ਵੀ ਪੈ ਹੀ ਜਾਣੀ ਆ। ਕੀ
ਇਹ ਨਹੀਂ ਸਾਡੇ ਘਰ ਦਾ ਮੈਨੂੰ ਲੱਗਦਾ ਵੀ ਇਹ ਕੰਮ ਨਿਬੜਨਾ ਛੇਤੀ।
ਤੂੰ ਤਾਂ ਫੇਰ ਮੈਨੂੰ ਪੁੱਛ ਲਿਆ ਵਾ ਕੀ ਧਰਨਾ ਵਾ, ਤੇ ਔੜੀ ਨਿੱਕੀ ਉਹ ਤੇ ਅੰਦਰ ਅਰਬੀ ਡਈ ਚੀਰਨ।
ਅਰਬੀ?
ਆਹੋ।
ਹਾਏ ਹਾਏ, ਉਹ ਕਿੰਨੇ ਖਾਣੀ ਆ, ਸਾਡੇ ਘਰ ਤੇ ਕਦੀ ਕਿਸੇ ਨੇ ਅਰਬੀ ਖਾਧੀ ਨਹੀਂ ਆ, ਇਹੋ ਹੀ ਇਕੱਲੀ ਖਾਂਦੀ ਆ। ਤੇ ਇਹ ਆਪਣੇ ਨਹੀਂ ਆਪਣੇ ਜੋਗੀ ਧਰਨ ਡਈ ਹੋਣੀ ਆ, ਹੋਰ ਕੋ ਧਰੂਗੀ ਫਿਰ ਕੇ।
ਕੀ ਪਤਾ ਵਾ ਮੈਨੂੰ, ਜੋਦਾ ਆਖਣ ਡਿਆ ਅਰਬੀ ਚੀਰਨ ਡਈ ਆ।
ਹਾਏ, ਉਹ ਤਾਂ ਸਵੇਰੇ ਲੈ ਆਈ ਤੇ ਉਹਦੇ ਫਿਰ ਬਸ ਕਹੋ ਕਰਤਾ ਹੋਣਾ ਕੰਮ ਇਹਨੇ ਸਾਰੀ ਦਾ।
ਸਾਰੇ ਟੱਬਰ ਦੀ ਡਈ ਹੋਣੀ ਆ ਚੀਰਨ, ਆਪਣੇ ਲਈ ਚੀਰਨ ਡਈ ਆ।
ਹਾਏ, ਉਹ ਤੇ ਸੰਗ ਚੌਂਤਰੀ ਲੰਘਦੀ ਨੀ ਨਾ ਗਾਂਹ ਨਾ ਪਛਾਂ, ਤੇ ਕਿੰਨੇ ਖਾਣੀ ਆ ਉਹ? ਬੀਜੀ, ਤੁਸੀਂ ਦੱਸੋ ਹਾਂ ਮੈਨੂੰ, ਹੁਣ ਦੋ ਦੋ ਸਬਜ਼ੀਆਂ ਤਿੰਨ ਤਿੰਨ ਧਰਿਆਂ ਘਰ ਚ ਗੁਜ਼ਾਰਾ ਹੈਗਾ ਵਾ?
ਮੈਂ ਤੇ ਆਪ ਆਖਣ ਡਈ ਆ ਵੀ ਦੱਸ ਅਰਬੀ ਕਿੰਨੇ ਖਾਣੀ ਓ ਜਲਬ ਜੀ, ਨਾ ਕੋਈ ਖਾਂਦਾ ਤੇ ਸੰਗੋ ਠਾਹ ਨਹੀਂ ਕਿਤੇ ਹੁੰਦੀ, ਤੇ ਕਿੰਨੇ ਖਾਣੀ ਆ ਉਹ?
ਤੇ ਫਿਰ ਕੌਣ ਪੁੱਛੇ ਹੁਣ ਇਹਨੂੰ? ਹੁਣ ਕੌਣ ਪੁੱਛਣ ਜਾਵੇ? ਮੁੜ ਕੇ ਆਖਣਾ ਇਹੋ ਜਠਾਣੀ ਗਾੜੀ ਗਾੜੀ ਰੋਹ ਪਾਉਂਦੀ ਆ। ਜੇ ਹੁਣ ਮੈਂ ਪੁੱਛਣ ਗਈ ਤੇ ਮੁੜ ਕੇ ਮੇਰੇ ਨਾਲ ਕਪੱਤ ਕਰਨਾ ਇਹਨੇ।
ਕਪੱਤ ਕਰਨਾ ਵਾ, ਕਪੱਤ ਤਾਂ ਹੋਣਾ ਹੀ ਹੋਣਾ ਵਾ, ਜਦੋਂ ਕਿਸੇ ਨੂੰ ਪੁੱਛਣਾ ਨਹੀਂ ਤੇ।
ਤੇ ਤੁਹਾਨੂੰ ਪੁੱਛਿਆ ਨਹੀਂ ਉਹਨੇ?
ਨਾ, ਮੈਨੂੰ ਕਿੱਥੋਂ ਪੁੱਛਿਆ ਵਾ? ਮੈਂ ਤੇ ਆਖਿਆ ਵੀ ਇੱਕ ਉਧਰ ਵੜੀ, ਇੱਕ ਉਧਰ ਵੜੀ ਆ ਤੇ ਸ਼ਾਮਾਂ ਪੈ ਗਈਆਂ ਵਾ, ਤੇ ਮੈਂ ਕਿਹਾ ਕਿਹੜੇ ਵੇਲੇ ਰੋਟੀ ਪਾਣੀ ਇਹਨਾਂ ਕਰਨਾ, ਉਧਰੋਂ ਹਨੇਰਾ ਹੋ ਜਾਣਾ ਤੇ ਉਧਰੋਂ ਇਹ ਖਿਜਣ ਡਹਿ ਪੈਂਦੀਆਂ ਇੱਕ ਦੂਜੀ ਦੇ ਨਾਲ, ਉਹਦਾ ਮੁੰਡਾ ਰੋਣ ਡਹਿ ਪੈਂਦਾ ਵਾ।
ਪਹਿਲਾਂ ਕੱਲ ਕਿਹੜੇ ਵੇਲੇ ਆਈ ਆ, ਇਹ ਵੀ ਦੱਸ ਮੈਨੂੰ। ਤੇ ਜੇ ਅੱਜ ਟਾਈਮ ਨਾਲ ਆ ਗਈ ਆ ਤੇ ਚੱਜ ਨਾਲ ਕਿਸੇ ਦੇ ਲਾਗੇ ਬਹਿੰਦੀ, ਕਿਸੇ ਨੂੰ ਪੁੱਛ ਲੈਂਦੀ, ਮੈਨੂੰ ਪੁੱਛ ਲੈਂਦੀ। ਮੇਰੇ ਨਾਲ ਕਿਹੜੀ ਕੂੰਦੀ ਨਹੀਂ ਗਈ ਇਹ।
ਆਪਣੀਆਂ ਮਰਜ਼ੀਆਂ ਹੀ ਆ ਨਾ।
ਮੇਰੇ ਨਾਲ ਲੜਨ ਵਾਸਤੇ ਕੂਣਾ ਹੁੰਦਾ ਇਹਨੇ ਬਸ, ਓਦਾਂ ਕੋਈ ਜ਼ਬਾਨ ਸਾਂਝੀ ਨਹੀਂ ਕਰਨੀ।
ਇਹੋ ਹੀ ਆ ਵੀ ਮੈਨੂੰ ਕੋਈ ਪੁੱਛੇ ਮੈਂ ਨਾ ਕਿਸੇ, ਆਹ ਵੀ ਮੈਂ
ਕਿ ਮੈਂ ਮੈਡਮ ਆ ਨਾ, ਨਿਆਣੇ ਉੱਥੇ ਵੀ ਮੈਡਮ ਜੀ ਮੈਡਮ ਜੀ ਅੱਗੇ ਦੱਸਿਆ ਕਰਦੇ ਆ, ਤੇ ਹੁਣ ਘਰ ਦੇ ਵੀ ਮੈਨੂੰ ਇਹੋ ਕੁਛ ਕਹਿਣ, ਮੇਰੇ ਗਾੜੀ ਪਿਛਾੜੀ ਤੁਰੇ ਫਿਰਨ।
ਆਹ ਤੁਰੇ ਫਿਰਨ ਇਹਦੇ ਗਾੜੀ ਪਿਛਾੜੀ।
ਪੁੱਛਦੀ ਆ ਨਾ ਮੈਂ ਇਹਨੂੰ ਕਿ ਭਾਣੇ ਕੱਲੀ ਨੇ ਧਰਨੀ, ਆਪਣੇ ਵਾਸਤੇ ਖਾਣੀ ਆ ਕਿ ਜਾਂ ਹੋਰ ਵੀ ਕੁਛ ਧਰਨਾ ਵਾ?
ਪੁੱਛ ਲਾ ਜਾ ਕੇ।
ਇਹ ਕਿਹੜਾ ਛੇਤੀ ਚੀਰੀ ਜਾਂਦੀ ਆ, ਕਦੋਂ ਦੀ ਮੈਂ ਲੱਗੀ ਆ। ਇੰਨੇ ਚਿਰ ਨੂੰ ਮੈਂ ਨਾ ਦਾਲ ਧਰਦੀ ਤੇ ਦਾਲ ਬਣ ਵੀ ਜਾਣੀ ਸੀ। ਮੈਂ ਤਾਂ ਆਪਣਾ ਹੀ ਨਾ ਲੱਭ ਤੱਕ ਲਿਆ ਵੀ ਮੈਂ ਕਾਪੀਆਂ ਚੈੱਕ ਕਰੂੰਗੀ, ਫਿਰ ਮੈਨੂੰ ਲੱਗਦਾ ਉਹ ਫਿਰ ਰਹਿ ਜਾਣੀਆਂ ਵਾ। ਕੀ ਕਰੇ ਬੰਦਾ।
ਗੋਪੀ, ਕੀ ਧਰਨ ਲੱਗੀ ਆ?
ਦੀਦੀ ਅਰਬੀ ਤੁਹਾਨੂੰ ਦਿਸਣ ਤਾਂ ਦਿਆ ਵਾ।
ਦਿਸਣ ਤੇ ਮੈਨੂੰ ਡਿਆ, ਤਾਂ ਹੀ ਤੇ ਤੈਨੂੰ ਪੁੱਛਿਆ ਦੋਹਰੇ ਵੀ ਫੇਰ ਦੱਸੂਗੀ।
ਹਾਂਜੀ।
ਉਧਰ ਉਹ ਮੇਰੇ ਨਾਲ ਲੜੀ ਜਾਣ ਡਿਆ ਭਾਜੀ ਤੇਰਾ ਵੀ ਤੂੰ ਸਬਜ਼ੀ ਭਾਜੀ ਵੱਲ ਨਹੀਂ ਹੋਣ ਡਈ। ਜੇ ਮੈਂ ਬੀਬੀ ਨੂੰ ਪੁੱਛਿਆ ਵਾ, ਉਹ ਆਂਦੀ ਮੈਨੂੰ ਨਹੀਂਗਾ ਪਤਾ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂਗਾ। ਉਧਰ ਇਹ ਅਰਬੀ ਚੀਰਨ ਡਈ ਆ, ਤੇ ਤੈਨੂੰ ਸਾਰਾ ਪਤਾ ਵਾ ਵੀ ਆਪਾਂ ਤੇ ਅਰਬੀ ਕੋਈ ਜਣਾ ਖਾਂਦਾ ਹੀ ਨਹੀਂਗਾ, ਤੇ ਤੂੰ ਫੇਰ ਉਂਤਰਾ ਥਾਲਾ ਭਰ ਕੇ ਚੀਰ ਲਿਆ ਵਾ।
ਤੇ ਤਾਂ ਕੀ ਹੋਇਆ ਦੀਦੀ, ਅਰਬੀ ਮੈਂ ਬਣਾਉਣ ਲੱਗੀ ਆ ਤੇ ਮੈਂ ਤਾਂ ਸਭ ਮੰਮੀ ਵੀ ਸੁੱਤੇ ਸੀਗੇ ਉਦੋਂ ਜਦੋਂ ਮੈਂ ਅਰਬੀ ਲੈ ਕੇ ਆਈ ਆ ਰਸੋਈ ਚੋਂ, ਤੇ ਮੈਂ ਫਿਰ ਸੋਚਿਆ ਚੱਲ ਮੈਂ ਬਣਾ ਲੈਣੀ ਆ।
ਪਰ ਨਹੀਂ ਨਾ, ਇੱਕ ਤਾਂ ਸੁੱਕੀ ਸਬਜ਼ੀ ਨਾਲ ਟੱਬਰ ਦਾ ਉਹ ਨਹੀਂ ਡੰਗ ਹੋਣਾ ਪਹਿਲੀ ਗੱਲ, ਤੇ ਦੂਜੀ ਗੱਲ ਇਹ ਹੀ ਹੋ ਵੀ ਇਹਨੂੰ ਤਾਂ ਕੋਈ ਸਿੱਧੇ ਮੂੰਹ ਖਾਂਦਾ ਨਹੀਂਗਾ। ਸਾਰੀ ਦਿਹਾੜੀ ਟੁੱਟ ਟੁੱਟ ਮਰਨ ਡਏ ਬੰਦੇ, ਅਸੀਂ ਵੀ ਤੁਰੀਆਂ ਫਿਰਦੀਆਂ ਜਿੰਨੇ ਜੋਗੀਆਂ ਹੈਗੀਆਂ ਵਾ। ਜੇ ਢਿੱਡ ਭਰ ਕੇ ਰੋਟੀ ਨਾ ਚਾਹੀਦੀ ਸਬਜ਼ੀ ਨਾ ਖਾਧੀ ਤੇ ਸਾਡੇ ਤੁਰੇ ਫਿਰਨ ਦਾ ਫਾਇਦਾ ਵੀ ਕੀ ਹੋਇਆ?
ਤੇ ਦੀਦੀ ਸਵਾਦ ਤੇ ਬਣਦੀ ਐ।
ਵੀ ਅਸੀਂ ਨੀ ਗੀ ਖਾਣੀ, ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂਗਾ ਪਤਾ। ਸਵਾਦ ਬਣਦੀ ਤੇ ਖਾ ਲਾ, ਇਹ ਤੇਰੀ ਪਸੰਦ ਵਾ, ਤੇ ਤੂੰ ਥੋੜੀ ਜਿਹੀ ਧਰ ਲੈਣੀ ਓ ਤੇ ਬਾਕੀ ਹੋਰ ਕੁਛ ਧਰਦੀ ਓ।
ਹੋਰ ਕੀ ਧਰਨਾ, ਜਦੋਂ ਮੈਨੂੰ ਕੋਈ ਚੀਜ਼ ਨਹੀਂ ਪਸੰਦ ਹੁੰਦੀ ਤੇ ਮੈਂ ਵੀ ਤਾਂ ਖਾ ਹੀ ਲੈਂਦੀ ਨਾ ਰੋਟੀ।
ਸ਼ਾਬਾਸ਼।
ਹੁਣ ਟੱਬਰ ਦੇ ਵਿੱਚ ਤੇ ਇਦਾਂ ਹੀ ਹੁੰਦਾ ਵਾ ਕਿਸੇ ਨੂੰ।
ਇਹ ਜਿੱਦ ਵਾ ਨਾ ਤੇਰੀ,
ਜੇਦ ਕਾਹਦੀ ਆ, ਮੈਂ ਉਦਾਂ ਹੀ ਮੇਰਾ ਜੀ ਕੀਤਾ ਤੇ ਮੈਂ ਕਿਹਾ ਚੱਲ ਬਣਾ ਲੈਣੀ ਇਹੀ।
ਤੇਰੀ ਜਿੱਦ ਵਾ, ਤੂੰ ਤਾਂ ਕੱਲੀ ਜਾਣੀ ਆ, ਤੇਰਾ ਨਹੀਂ ਜੀ ਕੀਤਾ, ਥੋੜੀ ਲੱਲੀ ਹੋਊਗੀ ਸਬਜ਼ੀ, ਥੋੜਾ ਕੁਝ ਹੋਰ ਲੈ ਲਿਆ। ਹੁਣ ਸਾਨੂੰ ਸਾਰੇ ਟੱਬਰ ਨੂੰ ਪਸੰਦ ਨਹੀਂ ਗੀ ਤੇ ਤੂੰ ਕੱਲੀ ਸਬਜ਼ੀ ਖਾਵਾਂਗੀ ਤੇ ਅਸੀਂ ਸਾਰਾ ਟੱਬਰ ਮੂੰਹ ਵੱਲ ਵੇਖਾਂਗੇ।
ਤੇ ਨਹੀਂ ਖਾ ਹੀ ਲੈਣੀ ਆ, ਫਿਰ ਵੀ ਸਬਜ਼ੀ ਜੇ ਬਣੀ ਹੋਊਗੀ ਤਾਂ ਕਿਸੇ ਨੇ ਖਾ ਹੀ ਲੈਣੀ, ਮੈਂ ਵੀ ਤਾਂ ਖਾਂਦੀ ਆ ਨਾ।
ਭੈਣਾ ਨਹੀਂ ਖਾਧੀ ਜਾਂਦੀ। ਨਹੀਂ, ਇਹ ਪਹਿਲਾਂ ਮੈਨੂੰ ਦੱਸ ਦੇ ਵੀ ਇਹ ਕਿੰਨੀ ਕੁ ਸ਼ੌਂਕ ਹੈ, ਇੰਨੀ ਕੁ ਸਬਜ਼ੀ ਹੋ ਜਾਣੀ ਆ ਤੇ ਕਿੰਨੂੰ ਕਿੰਨੂੰ ਰੋਟੀ ਦੇਵੇਂਗੀ ਟੱਬਰ ਦੇ ਵਿੱਚ। ਮੇਰੀ ਸੁਣ ਲੈ ਗੱਲ, ਜੇ ਤੇ ਪਿਆਰ ਨਾਲ ਭੈਣੇ ਰਹਿਣਾ ਵਾ, ਜੇ ਤੇ ਰਲ ਮਿਲ ਕੇ ਰਹਿਣਾ ਵਾ ਤੇ ਠੀਕ ਵਾ, ਜੇ ਨਹੀਂ ਤੇ ਬਾਹਰ ਬੈਠੀ ਬੀਜੀ ਉਹਨੂੰ ਆਪ ਹੀ ਸਾਨੂੰ ਅੱਡ ਕਰ ਦੇ। ਬਹੁਤੀਆਂ ਗੱਲਾਂ
ਤੇ ਦੀਦੀ ਇਹ 'ਚ ਸਬਜ਼ੀ ਤੋਂ ਅੱਡ ਹੋਣ ਵਾਲੀ ਕਿਹੜੀ ਗੱਲ ਹੋ ਗਈ ਹੈ?
ਸਬਜ਼ੀ ਤੋਂ ਹੀ ਅੱਡ ਹੋਈਦਾ, ਕੰਮਾਂ ਤੋਂ ਹੀ ਅੱਡ ਹੋਈਦਾ। ਜਦੋਂ ਕੋਈ ਚੱਜ ਨਾਲ ਕੋਈ ਸਭ ਕੋ ਸਾਡੇ ਘਰ ਵਾ, ਸੌਦਿਆਂ ਨਾਲ ਕਿਤੇ ਪੇਟੀਆਂ ਭਰੀਆਂ, ਜਾਲੀਆਂ ਭਰੀਆਂ ਵਾ, ਜਦੋਂ ਪਤਾ ਹੀ ਨਹੀਂ ਲੱਗਦਾ ਵੀ ਕੀ ਧਰਨਾ ਕੀ ਖਾਣਾ ਵਾ, ਤੇ ਫਿਰ ਏਦਾਂ ਹੀ ਹੋਣੀ ਆ।
ਨਹੀਂ ਮੈਂ ਤੇ ਕਿਹਾ ਤੁਸੀਂ ਖੁਸ਼ ਹੋਵੋਗੇ ਕਿ ਮੈਂ ਸਬਜ਼ੀ ਬਣਾ ਲੈਣ ਲੱਗੀ ਆ, ਤੁਸੀਂ ਤਾਂ ਉਲਟਾ ਮੇਰੇ ਗਲ ਹੀ ਪੈ ਗਏ ਆ।
ਹਾਂ ਚੰਗਾ ਆ, ਰਾਤੀ ਤੂੰ ਅੱਧੀ ਰਾਤ ਆਈ ਆ ਤੇ ਹੁਣ ਜਦੋਂ ਟਾਈਮ ਨਾਲ ਆ ਗਈ ਤੇ ਤੂੰ ਤਾਂ ਵੀ ਨਹੀਂ ਕਿਸੇ ਕੰਮ ਦਾ ਕੁਛ ਧਰਨ ਲੱਗੀ।
ਲੈ ਇਹ ਟੱਬਰ ਤਾਂ ਖੁਸ਼ ਹੀ ਨਹੀਂ ਹੁੰਦਾ ਹੈਗਾ, ਭਾਵੇਂ ਪਹਿਲਾਂ ਕੰਮ ਕਰ ਲਓ ਤੇ ਭਾਵੇਂ ਬਾਅਦ ਚ ਕਰ ਲਓ, ਕਿਸੇ ਨਾ ਕਿਸੇ ਗੱਲ ਤੋਂ ਨੁਕਸ ਇਹਨਾਂ ਨੇ ਕੱਢ ਹੀ ਦੇਣਾ ਹੁੰਦਾ ਵਾ। ਕੋਈ ਫਾਇਦਾ ਨਹੀਂ ਹੈਗਾ ਮੇਰਾ ਬਣਾਉਣ ਦਾ।
ਜੋਦੇ ਤੇ ਤੂੰ ਕੀ ਬਿੱਜੂ ਜਿਹਾ ਬਣਿਆ?
ਹਾਂ ਭਾਬੀ।
ਸੁਣ ਮੇਰੀ ਗੱਲ, ਤੈਨੂੰ ਵੀ ਅਕਲ ਉਕਲ ਹੈ ਨੀ ਮਾਸਾ ਵੀ?
ਬਿੱਜੂ ਆ ਬੰਦਾ, ਬਿੱਜੂ ਜਿਹਾ ਐਵੇਂ ਬਣਿਆ ਮੈਂ, ਕਿੱਡਾ ਵਧੀਆ ਪਰਨਾ ਬੱਧਾ ਮੈਂ, ਉਹ ਵੀ ਲਾਲ ਰੰਗ ਦਾ।
ਪਰਨਾ ਤੂੰ ਬੜਾ ਵਧੀਆ ਤੂੰ ਬੱਧਾ ਵਾ। ਹਾਂ ਸੱਜਣ ਡਿਆ ਬੜਾ ਤੈਨੂੰ, ਪਰ ਮੈਂ ਨਹੀਂ ਆ ਵੀ ਆਪਣੀ ਜਨਾਨੀ ਨੂੰ ਥੋੜਾ ਬਹੁਤਾ ਸਮਝਾ ਲਾ। ਤੂੰ ਤੇ ਬਥੇਰਾ ਪਰਨਾ ਬੰਨਿਆ ਪੋਚ ਕੇ, ਵਿਹਲਾ ਤੂੰ ਰਹਿਣਾ, ਤੈਨੂੰ ਕੋਈ ਕੰਮ ਕੁੰਮ ਨੀ ਹੈਗਾ ਜ਼ਿਆਦਾ।
ਨਹੀਂ ਉਹਨੇ ਕੀ ਕਰਤਾ ਵਾ, ਉਹ ਵਿਚਾਰੀ ਸਕੂਲੋਂ ਆਈ ਹੈ ਤੇ ਮੁੰਡੇ ਸਬਜ਼ੀ ਡਈ ਕੱਟਣ।
ਹਾਂ ਕੱਲ ਅੱਧੀ ਰਾਤ ਆਈ ਸੀ, ਅੱਜ ਟਾਈਮ ਨਾਲ ਆਣ ਕੇ ਤੇ ਅਰਬੀ ਡਿਆ ਪਈ ਚੀਰਨ, ਜਿਹਨੂੰ ਕਿਸੇ ਨੇ ਨੀ ਖਾਣਾ।
ਭਾਬੀ ਕੋ ਨਾ ਕੋ ਡਈ ਤਾਂ ਹੈਗੀ ਨਾ ਚੀਰਨ,
ਲੈ ਦੱਸ, ਜਿਹਨੂੰ ਟੱਬਰ ਨੇ ਨਾ ਚੀਜ਼ ਨੂੰ ਖਾਣਾ ਹੋਵੇ ਤੇ ਉਹ ਫਾਇਦਾ ਕੀ ਚੀਰਨ ਦਾ?
ਤੇ ਫਿਰ ਲੈ ਕੇ ਕਿਉਂ ਰੱਖੀ ਸੀ ਜੇ ਨਹੀਂ ਖਾਣੀ ਤੇ?
ਚੱਲ ਅੱਛਾ, ਜੇ ਲੈ ਕੇ ਰੱਖੀ ਆ ਨਾ, ਬੀਬੀ ਨੇ ਲੈ ਕੇ ਰੱਖ ਲਈ ਨਾ, ਮੈਂ ਤੇ ਨਾ ਲੈ ਕੇ ਰੱਖੀ।
ਤੇ ਫਿਰ
ਮਾਸਾ ਮਾਸਾ ਗੱਲਾਂ ਤੇਰੇ ਕੰਨਾਂ 'ਚ ਪਾਉਂਦੀ ਆ, ਤੂੰ ਚੁੱਕ ਕੇ ਤੇ ਆਪਣੇ ਭਰਾ ਨੂੰ ਦੱਸਦਾ ਵਾ ਤੇ ਭਰਾ ਤੇਰਾ ਉੱਠ ਕੇ ਤੇ ਮੇਰੇ ਦੁਆਲੇ ਹੋ ਜਾਂਦਾ ਵਾ।
ਮੈਂ ਤੇ ਭਰਾ ਨੂੰ ਕੋਈ ਦੱਸਿਆ ਨਹੀਂ ਕਦੀ ਕੋ।
ਹਾਂ ਹਾਂ ਦੱਸਿਆ ਕਿਉਂ ਨਹੀਂਗਾ?
ਆਹੋ
ਤੂੰ ਸ਼ੋਅ ਨਹੀਂ ਹੋਣ ਦਿੰਦਾ ਲੋਕਾਂ ਸਾਹਮਣੇ, ਤੂੰ ਚੰਗਾ ਰਹਿਣਾ ਵਾ ਤੇ ਅੱਗੋਂ ਪਿੱਛੋਂ ਤੂੰ ਕੁੰਡੀਆਂ ਮੇਲ ਮੇਲ ਕੇ ਰੱਖਦਾ ਏਦਾਂ।
ਜਾਂ ਭਾਬੀ ਮੈਂ ਕੁਛ ਨਹੀਂ ਕਿਹਾ ਉਹਨੂੰ, ਵੀਰ ਨੂੰ ਕੁਛ ਨਹੀਂ ਕਿਹਾ।
ਮੈਨੂੰ ਨੀ ਉਹ ਬਹੁਤੀਆਂ ਗੱਲਾਂ ਦਾ ਪਤਾ, ਉਹਨੂੰ ਭਰਾਵਾ ਸਮਝਾ ਲਾ, ਜੇ ਤੇ ਰਲ ਕੇ ਰਹਿਣਾ, ਜੇ ਸਕੂਲੋਂ ਆਉਂਦੀ ਤੇ ਆਪਣੇ ਅੰਦਰ ਵੜ ਜਾਂਦੀ ਆ, ਕਿਤੇ ਇੰਨਾ ਨੀ ਵੀ ਆਪਾਂ ਦਰਾਣੀ ਜਠਾਣੀ ਆ, ਆਪਾਂ ਰਲ ਕੇ ਬਈਏ, ਕਿਤੇ ਗੱਲਾਂ ਬਾਤਾਂ ਕਰੀਏ, ਇੱਧਰ ਦੀਆਂ ਸੁਣੇ ਉੱਧਰ ਦੀਆਂ ਦੱਸੇ ਸਕੂਲ ਦੀਆਂ, ਕੋਈ ਪਤਾ ਨੀ ਉਹਨੂੰ, ਪਤਾ ਨੀ ਕਿਹੜੀ ਮਿੱਟੀ ਦੀ ਆ, ਗੁੰਮ ਸੁੰਮ ਜੀ, ਜੇ ਕਿਤੇ ਗੱਲ ਕਰਦੀ ਤੇਰੇ ਮੂੰਹ ਚ ਆਵਾਜ਼ ਹੀ ਨੀ ਨਿਕਲਦੀ।
ਭਾਬੀ ਗੱਲ ਪਤਾ ਸਕੂਲੋਂ ਥੱਕੀ ਵਿਚਾਰੀ ਆਉਂਦੀ ਹੈ ਵਿਚਾਰੀ, ਸਾਰਾ ਦਿਨ ਛੇ ਘੰਟੇ ਖਲੋਤੀ ਰਹਿਣਾ ਉੱਥੇ ਕੋਲੋਂ।
ਹਾਂ ਤੇ ਘੁੱਟ ਦਿਆ ਕਰ ਜਦੋਂ ਆਉਂਦੀ ਹੁੰਦੀ ਥੱਕੀ ਥੱਕੀ ਆਉਂਦੀ, ਤੈਨੂੰ ਬੜਾ ਦਰੇਗ ਆਉਂਦਾ ਵਾ।
ਇਹ
ਲੋਕੀ ਭਲਾ ਕੰਮ ਕਰਦੇ ਆ ਘਰ, ਅਸੀਂ ਨੀ ਸਰ ਦਿਹਾੜੀ ਮਸ਼ੀਨਾਂ ਤੇ ਲੱਗੇ ਰਹਿੰਦੇ, ਡੇਲੇ ਅੰਨੇ ਹੋ ਚੱਲੇ ਸਾਡੇ।
ਆਹ ਤਾਂ ਭਾ ਭਾ ਤੇਰਾ ਕਿੰਨਾ ਖਿਆਲ ਰੱਖਦਾ ਭਾਬੀ।
ਹਾਂ ਬਹੁਤ ਜ਼ਿਆਦਾ ਖਿਆਲ ਰੱਖਦਾ। ਭਾਨੇ ਤੇ ਮੇਰੇ ਕਿਤੇ ਇੰਨੀ ਕੁੱਤੇ ਖਾਣੀ ਕੀਤੀ ਵੀ ਬਾਹਰ ਨਿਕਲ ਕੇ ਸਬਜ਼ੀ ਧਰ, ਤੇ ਬੀਬੀ ਨੂੰ ਪੁੱਛਿਆ ਤੇ ਉਹ ਆਂਦੀ ਆ ਵੀ ਉਹ ਹੇਰ ਵੀ ਚੀਰਨ ਡਈ ਆ।
ਜੇ ਨਹੀਂ ਖਾਣੀ ਤੇ ਸਰਬੀ ਉਹਨੂੰ ਕਹ ਨਾ ਬਣਾ ਦੋ, ਕੋਈ ਹੋਰ ਚੀਜ਼ ਬਣਾ ਲਓ।
ਉਹਨੇ ਮੈਂ ਤੁਹਾਨੂੰ ਦੱਸਤਾ, ਮੈਂ ਵੀ ਅਸੀਂ ਨੀ ਕੀ ਖਾਣੀ, ਉਹਨੂੰ ਜਾ ਕੇ ਦੱਸ ਦੇ ਜਾਂ ਜਿੱਦਾਂ ਮਰਜ਼ੀ ਕਰ ਲਾ, ਏਦਾਂ ਘਰਾਂ ਦੇ ਝੱਟ ਨਹੀਂ ਉਹ ਲੰਘਣੇ।
ਹਾਂ
ਜੇ ਤੇ ਰਹਿ ਮਰਜ਼ੀ ਨਾਲ ਰਹੂਗੀ ਤੇ ਸਭ ਕੁਝ ਵਧੀਆ ਰਹੂਗਾ ਤੇ ਕੁਝ ਬਣ ਵੀ ਜਾਊਗਾ ਸਾਂਝੇ ਘਰ ਦੇ ਵਿੱਚ।
ਆਹ ਤੇ ਸਾਜੇ ਅੱਡ ਹੋਣ ਨੂੰ ਕੌਣ ਕਹਿੰਦਾ ਵਾ?
ਜਦੋਂ ਉਹਨੇ ਕੰਮ ਹੀ ਨਹੀਂ ਚੰਗੇ ਕਰਨੇ ਤੇ ਫਿਰ ਜਿਹਦਾ ਜੀ ਕਰੂ ਜੋ ਮਰਜ਼ੀ ਉਹ ਖਾਵੇ।
ਨਹੀਂ ਹੁਣ ਅੱਡ ਇੱਕ ਸਬਜ਼ੀ ਅਰਬੀ ਅਰਬੀ ਉਹ ਅੱਡ ਕਰਾਉਂਦੇ ਹੋ ਗਏ ਵੀ ਅਰਬੀ।
ਆਹੋ, ਅੱਜ ਉਹਨੇ ਅਰਬੀ ਧਰਨ ਡੈ ਪਈ, ਅਸੀਂ ਕਿਸੇ ਨੇ ਨਾ ਖਾਣੀ, ਮੁੜ ਕੇ ਭਲਕੇ ਹੋਰ ਕੋਈ ਕੰਮ ਕਰੂਗੀ।
ਲੈ
ਏਦਾਂ ਦੀਆਂ ਗੱਲਾਂ ਵਾ, ਇਹ ਇਹ ਮੈਨੂੰ ਨਹੀਂ ਹਾਸਾ ਚੰਗਾ ਲੱਗਦਾ ਇਹੋ ਜਿਹਾ।
ਜਾ ਜਾ ਭਾਬੀ ਤੂੰ ਵੀ ਨਾ ਦੱਸ, ਇੱਕ ਅਰਬੀ ਬਣਾ ਲਈ ਤੇ ਅੱਡ ਦੇ ਅੱਡ ਦੀਆਂ ਗੱਲਾਂ ਹੋਣ ਡਿਆ ਵੀ। ਤਾਂ ਮੈਂ ਉਹਨੂੰ ਕਹਿੰਦਾ ਵਾ ਵੀ ਜੋ ਇਹ ਕਹਿੰਦੇ ਉਹ ਬਣਾ ਦੇ, ਜੇ ਨਹੀਂ ਅਰਬੀ ਖਾਣੀ ਇਹਨਾਂ ਤੇ ਲੜਾਈ ਨਾ ਪਾਇਆ ਕਰੋ ਘਰ ਭਰਾ। ਮੈਂ ਹੁਣ ਉਹਨੂੰ ਜਾ ਕੇ ਕਹਿੰਦਾ
ਹਜੇ ਹਰੇ ਹੀ ਉਹ ਵੇਖ ਲਾ।
ਆਹੋ ਵੀਰ,
ਹੈਂ ਹੈਂ
ਇਹ ਕੰਮ ਨਾ ਕਰੀਏ,
ਕਿਹੜਾ ਕੰਮ ਕਰਾਉਣਾ ਹੀ ਮੇਰੇ ਕੋ ਹੁਣ?
ਪਿੰਡ ਕਮੇਟੀ ਲੱਗੀ ਉਹ ਪੈਣ ਦੋ ਲੱਖ ਰੁਪਈਏ ਦੀ।
ਹੈਂ
ਪਿੰਡ ਕਮੇਟੀ ਲੱਗਾ ਪਾਉਣ ਉਹ ਉਹ ਜਿੰਦਾ ਦੋ ਲੱਖ ਰੁਪਈਏ ਦੀ, ਤੇ ਕਮੇਟੀ ਪਾ ਲਈਏ।
ਅੱਛਾ ਅੱਛਾ ਹਾਂ ਕਮੇਟੀ ਪਾ ਲਈਏ ਤੇ ਤਾਰਾਂਗੇ ਕਿੱਥੋਂ?
ਆਹ ਦੱਸਦਾ ਇਹਦਾ ਵੀ ਉਹ
ਫਸਲ ਤੇ ਸਾਡੀ ਤੈਨੂੰ ਪਤਾ ਹੀ ਹੈ ਛੇ ਮਹੀਨੇ ਆਉਂਦੀ ਹੈ, ਤੇ ਮੁੜ ਕੇ ਪਤਾ ਕੀ ਗੱਲ ਆ, ਉਹ ਕਮੇਟੀ ਦਾ ਬੜਾ ਜੱਬ ਹੁੰਦਾ ਤਾਰਨ ਦਾ, ਜੇ ਚੁੱਕ ਲਈਏ ਨਾ ਮੁੜ ਕੇ ਤਾਰਨੀ ਔਖੀ ਬੜੀ ਹੋ ਜਾਂਦੀ ਓ।
ਤੇ ਚੁੱਕ ਲਾਠ ਤੇ ਲਵਾਂਗੇ, ਚੁੱਕ ਲਾਠ ਤੇ ਲਵਾਂਗੇ, ਨਾਲੇ ਪੂਰੇ ਪੈਸੇ ਮਿਲ ਜਾਣਗੇ।
ਹੈਂ
ਆਂਦੇ ਫਾਇਦਾ ਬੜਾ ਹੁੰਦਾ ਕਮੇਟੀ 'ਚ।
ਫਾਇਦਾ ਉੱਥੇ ਕਾਹਦਾ ਵਾ? ਗੱਲ ਤੇ ਕੱਖ ਵੀ ਨਹੀਂ, ਉਹ ਗੱਲ ਵੀ ਥੋੜੇ ਥੋੜੇ ਤਾਰਨੇ ਪੈਂਦੇ, ਉਹ ਫਿਕਰ ਰਹਿੰਦਾ ਹੀ ਉਹ।
ਨਹੀਂ ਕਹਿੰਦੇ ਨਾ ਵੀ ਲੈ
ਹੂੰ ਤੇ ਲੈਣੇ ਕਿੱਥੋਂ ਫਿਰ, ਤਾਰਾਂਗੇ ਕਿੱਦਾਂ?
ਭਾਬੀ ਵੀ ਸਿਲਾਈ ਕਰਦੀ ਆ, ਕਹਿੰਦੇ ਸੂਟਾਂ ਦੇ ਬਥੇਰੇ ਪੈਸੇ ਹੁੰਦੇ ਤੇ ਉਹ ਗੋਪੀ ਕੋਲ ਲੈ ਲਿਆ ਕਰਾਂਗੇ।
ਯਾਰ ਜਨਾਨੀਆਂ ਕੋ ਪੈਸੇ ਮੰਗਦੇ ਅਸੀਂ ਚੰਗੇ ਲੱਗਾਂਗੇ?
ਨਾਲੇ ਕਹਿੰਦੀਆਂ ਤੇ ਹੈਗੀਆਂ ਵੀ ਉਹ ਕਹਿੰਦਾ ਭਾਬੀ ਕਹਿੰਦੀ ਮੈਂ ਬੜੇ ਪੈਸੇ ਕਮਾਉਂਦੀ ਆ, ਉਹ ਵੀ ਕਹਿੰਦੀ ਮੈਨੂੰ ਪੰਜਾਹ ਦਸ ਹਜ਼ਾਰ ਮਿਲਦਾ ਵਾ, ਥੋੜਾ ਲੱਲਾ ਕਰਾਂਗੇ।
ਵੇਖ ਲਾ ਜੇ ਤੇ ਇਹ ਗੱਲ ਵਾ ਤੇ ਪਹਿਲੋਂ ਇੱਕ ਗੱਲ ਹੈਗੀ ਉਹ ਇਹ ਨਾ ਹੋਵੇ ਅਸੀਂ ਰੌਲਾ ਪਾ ਕੇ ਬਹਿ ਜਾਈਏ, ਪਹਿਲਾਂ ਸਲਾਹ ਕਰ ਲਈਏ ਇਹਨਾਂ ਨਾਲ ਵੀ ਕਮੇਟੀ ਪਾ ਲਈਏ।
ਨਾਲੇ ਫਿਰ ਹਾਂ ਨਹੀਂ ਪਹਿਲਾਂ ਪੁੱਛ ਲਈ ਉਹਨਾਂ ਨੂੰ ਕਿ ਨਾਲੇ ਫਿਰ ਹੋਰ ਜ਼ਿਆਦਾ ਕੰਮ ਕਰ ਲੈਣਗੀਆਂ ਨਾ, ਨਾਲੇ ਘਰ ਚੋਂ ਕਲੇਸ਼ ਮੁੱਕੂਗਾ, ਨਾਲੇ ਉਹਨਾਂ ਦਾ ਧਿਆਨ ਹੋਊਗਾ ਕਮੇਟੀ ਹੈ।
ਹੈਂ
ਨਾਲੇ ਕਹਾਂ ਕਮੇਟੀ ਚੁੱਕਣ, ਨਾਲੇ ਸੂਟ ਬਣਾਵਾਂਗੇ ਇੱਕ ਦੋ ਉਹਨਾਂ ਨੂੰ। ਹੈਂ ਆਹੋ
ਸੂਟਾਂ ਦਾ ਲਾਲਚ ਦੇ ਦਈਏ। ਉਹ ਗੱਲ ਵੀ ਆਂਦੇ ਨਾ ਬੱਚਾ ਰੁੱਸ ਜਾਵੇ ਸੰਤਰੇ ਦੀ ਫਾੜੀ ਕਾਫੀ ਹੁੰਦੀ ਆ, ਜਨਾਨੀ ਰੁੱਸ ਜਾਵੇ ਸੂਟ ਤੇ ਸਾੜੀ ਕਾਫੀ ਹੁੰਦੀ ਆ।
ਆਹੋ ਆਹੋ ਬਿਲਕੁਲ ਬਿਲਕੁਲ ਤੇ ਆਹ
ਜਨਾਨੀ ਰੁੱਸ ਜੇ ਨਾ ਇਹਨੇ ਸੂਟ ਸਾੜੀ ਲੈ ਤਾਂ ਮੰਨ ਜਾਂਦੀ।
ਆਹ ਤੇ ਪਹਿਲਾਂ ਪਿਆਰ ਦੇ ਨਾਲ ਕਰਿਓ, ਕੱਲ ਮੈਂ ਵੀ ਕਰੂੰਗਾ।
ਚੱਲ ਵੇਖ ਲਈ ਜੇ ਤਾਂ ਆਨਾ ਵਾ ਤੇ ਮੈਂ ਉਹਨੂੰ ਕਹਿ ਦਿੰਦਾ, ਪੁੱਛ ਲੈਣਾ ਭਾਬੀ ਤੇਰੀ ਨੂੰ, ਤੇ ਜੇ ਆਖੂਗੀ ਵੀ ਪਾ ਲਓ, ਕਿਉਂਕਿ ਇਹਨਾਂ ਦੀ ਸਲਾਹ ਨਾਲ ਚੱਲਣਾ ਪੈਣਾ ਸਾਨੂੰ, ਹਨਾ।
ਆਹੋ ਆਹ ਨਹੀਂ ਪੁੱਛੋ ਪੁੱਛੋ, ਮੈਂ ਵੀ ਮੈਂ ਵੀ ਕਰ ਨਹੀਂ ਨਹੀਂ ਕੋਈ ਸਲਾਹ ਨਾਲ ਚੱਲਾਂਗੇ। ਆਹੋ
ਇਹ ਇਹ ਆ ਵੀ ਕੱਲ ਨੂੰ ਸਾਨੂੰ ਇਹ ਤਾਂ ਨਾ ਆਖਣਗੀਆਂ ਵੀ ਅਸੀਂ ਕਿੱਥੋਂ ਦਈਏ, ਅਸੀਂ ਆਖਾਂਗੇ ਤੁਹਾਡੀ ਸਲਾਹ ਨਾਲ ਹੀ ਤੁਰੇ ਸੀ।
ਇਹਨਾਂ ਕਵਾਂਗੇ ਜੇ ਪੈਸੇ ਚੁੱਕਾਂਗੇ ਕਮੇਟੀ ਦੇ, ਕੋਈ ਘਰ ਬਣਾ ਲਾਂਗੇ, ਕੋਈ ਕੋਈ ਚੀਜ਼ ਬਣਾ ਲਾਂਗੇ, ਸਾਂਝੀ ਬਣ ਜੂਗੀ।
ਆਹੋ ਚੱਲ ਇਦਾਂ ਹੀ ਆ, ਚਲੋ ਵੇਖ ਲੈ ਇਦਾਂ ਕਰ ਲਾ।
ਹੈਂ ਨਾਲੇ ਕਹਿੰਦੇ ਨਾਲੇ ਕਹਿੰਦੇ ਫਾਇਦਾ ਬੜਾ ਕਮੇਟੀ 'ਚ ਫਾਇਦਾ ਬੜਾ ਹੁੰਦਾ ਵਾ।
ਹਾਂ ਹਾਂ ਤੇ ਵਿੱਚ ਕਈ ਕਈ ਪੱਕੇ ਹੀ ਉਹ ਨਿੰਬੂ ਤੇ ਕਈ ਅਜੇ ਕੱਚੇ ਆ।
ਆਹੋ ਕਈ ਕੱਚੇ ਹੀ ਆ। ਆਹੋ
ਹੈਂ ਅਜੇ ਨਾ ਤੋੜੀਏ ਫਿਰ ਤੜਾਈ ਨਾ ਕਰਵਾਈਏ।
ਆਹੋ ਰਹਿਣ ਦੀਏ। ਹੂੰ ਉਹਦਾ ਵੀ ਸਫਾਈ ਕਰਾ ਲਈਏ ਕਰਾਉਣ, ਚੂਹਾ ਜਾਂ ਫੇਰਦੀ ਵਿੱਚ।
ਹੂੰ ਆਹੋ ਆਹ ਬੂਟੇ ਟੁੱਟ ਜਾਣੇ ਆ, ਪਰ ਆ ਡਾਹਣੀਆਂ ਟੁੱਟ ਜਾਣੀਆਂ ਏ ਜਦੋਂ ਇਹਦੇ ਵਿੱਚੋਂ ਟਰੈਕਟਰ ਲੰਘਣਾ ਨਾ, ਇਹ ਟੁੱਟ ਜਾਣੀਆਂ ਵਾ।
ਆਹ ਇਹ ਗੱਲ ਇਹ ਤਾਂ ਗੱਲ ਹੈਗੀ। ਹੂੰ
ਜਾਂ ਤੇ ਇਹ ਆ, ਹਾਂ ਇਹ ਹੋ ਸਕਦੀ ਆ ਵੀ ਉਹ ਸਪਰੇਅ ਮਾਰ ਸਕਦੇ ਆ ਆਪਾਂ, ਵੀ ਘਾਹ ਘੂਹ ਜਿਹਾ ਸੜ ਜੇ, ਹਨਾ।
ਚੱਲ ਚੱਲ ਰਾਉਂਡ ਅਪ ਪਾ ਦਾਂਗੇ। ਆਹ
ਹਾਂ ਚੱਲ ਪੁੱਛ ਲਈ ਕੀ ਆਂਦੀ ਫਿਰ ਗੋਪੀ।
ਠੀਕ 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 ਠੀਕ।